Nawanshahr Saloh Road ਤੇ ਸਥਿਤ ਮਾਡਲ ਟਾਊਨ ਦੇ ਬਿਲਕੁਲ ਸਾਹਮਣੇ ਕੁਝ ਦੇਰ ਪਹਿਲਾਂ ਇੱਕ ਹਾਦਸਾ ਹੋਇਆ ਹੈ। ਆ ਤਸਵੀਰ ਵਿੱਚ ਤੁਸੀਂ ਇੱਕ ਗੱਡੀ ਦੇਖ ਰਹੇ ਹੋ ਜੋ ਕਿ ਸਰਕਾਰੀ ਗੱਡੀ ਦੱਸੀ ਜਾ ਰਹੀ ਹੈ ਤੇ ਜਿਸ ਨੂੰ ਦੱਸਿਆ ਜਾ ਰਿਹਾ ਕਿ ਇੱਕ ਪੁਲਿਸ ਮੁਲਾਜ਼ਮ ਜਿਹੜਾ ਇਹ ਚਲਾ ਰਿਹਾ ਸੀ ਤੇ ਗੱਡੀ ਜਦੋਂ ਮਾਡਲ ਟਾਊਨ ਕ੍ਰਾਸ ਕਰਨ ਲੱਗੀ ਤਾਂ ਅਚਾਨਕ ਹੀ ਅਨਿਯੰਤਰਿਤ ਹੋ ਕੇ ਸਾਹਮਣੇ ਤੋਂ ਇੱਕ ਆ ਰਹੀ ਗੱਡੀ ਦੇ ਵਿੱਚ ਜਾ ਟਕਰਾਈ, ਜਿਸ ਨਾਲ ਦੋਨੇ ਗੱਡੀਆਂ ਦਾ ਜਿਹੜਾ ਫਰੰਟ ਆ ਉਹ ਬਹੁਤ ਜ਼ਿਆਦਾ ਟੁੱਟ ਗਿਆ। ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜੇ ਆ ਅ, ਵਿ- ਅ, ਰਾਹਗੀਰਾਂ ਵੱਲੋਂ ਗੱਡੀਆਂ ਨੂੰ ਦੂਰ ਸਾਈਡ ਤੇ ਹਟਵਾਇਆ ਜਾ ਰਿਹਾ। ਜੋ ਜਾਣਕਾਰੀ ਮੌਕੇ ਤੋਂ ਮਿਲੀ ਆ, ਉਸ ਤਹਿਤ ਲੋਕਾਂ ਨੇ ਦੱਸਿਆ ਕਿ ਜਿਹੜੀ ਸਰਕਾਰੀ ਗੱਡੀ ਸੀ ਉਹ ਉਹਨੂੰ ਚਲਾਉਣ ਵਾਲਾ ਵਿਅਕਤੀ ਜਿਹੜਾ ਪੁਲਿਸ ਦੀ ਵਰਦੀ ਵਿੱਚ ਸੀ ਤੇ ਉਸ ਸਮੇਂ ਉਸਨੇ ਅ, ਚਾਲਕ ਨੇ ਸ਼ਰਾਬ ਪੀਤੀ ਹੋਈ ਦੱਸੀ ਜਾ ਰਹੀ ਆ, ਲੇਕਿਨ ਮਾਮਲਾ ਇਹ ਕੁਝ ਕਲੀਅਰ ਨਹੀਂ ਹੋ ਪਾਇਆ। ਪੁਲਿਸ ਜਿਹੜੀ ਆ ਮੌਕੇ ਤੇ ਪਹੁੰਚ ਗਈ, ਸਿਟੀ ਅ, ਪੁਲਿਸ ਅ, ਇੰਚਾਰਜ ਅਵਤਾਰ ਸਿੰਘ ਮੌਕੇ ਤੇ ਪਹੁੰਚ ਗਏ ਤੇ ਉਹਨਾਂ ਵੱਲੋਂ ਲੋਕਾਂ ਤੋਂ ਜਿਹੜੀ ਹੈ ਇਸ ਪੂਰੇ ਮਾਮਲੇ ਦੀ ਜਾਣਕਾਰੀ ਹਾਸਲ ਕੀਤੀ ਗਈ। ਘਟਨਾ ਦੀ ਜਾਣਕਾਰੀ, ਜਿਸ ਟਾਈਮ ਘਟਨਾ ਵਾਪਰੀ ਉਸ ਟਾਈਮ ਉੱਥੇ ਰਾਹਗੀਰ ਜਿਹੜੇ ਕੁਝ ਸੈਰ ਵੀ ਕਰ ਰਹੇ ਸਨ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਉਹਨਾਂ ਵੱਲੋਂ ਭੱਜ ਕੇ ਜਿਹੜੀ ਆਪਣੀ ਜਾਨ ਬਚਾਈ ਗਈ। ਆ ਤੁਸੀਂ ਮੌਕੇ ਦੀਆਂ ਤਸਵੀਰਾਂ ਦੇਖ ਰਹੇ ਹੋ, ਜਿਹੜੀਆਂ ਦੋਨੇ ਗੱਡੀਆਂ ਬਹੁਤ ਹੀ ਜ਼ਿਆਦਾ ਟੁੱਟੀਆਂ ਨੇ। Saloh Road ਮਾਡਲ ਟਾਊਨ ਦੇ ਬਿਲਕੁਲ ਸਾਹਮਣੇ ਇਹ ਜਿਹੜਾ ਹਾਦਸਾ ਹੋਇਆ ਹੈ।
ਮੈਂ ਬਾਲ ਬਾਲ ਬਚਿਆ ਉਹ ਅੰਕਲ ਜੀ, ਬਾਲ ਬਾਲ ਬਚੇ ਉਹ ਵਾਲੇ।
ਸਰ ਜੀ, ਸਰ ਜੀ, ਸਰ ਜੀ, ਸਰ ਜੀ।
ਲੈ ਕੇ ਚੱਲੇ ਯਾਰ, ਕੋਈ ਨਹੀਂ ਬਚਾਉਂਦਾ, ਕੋਈ ਨਹੀਂ ਬਚਾ ਰਿਹਾ। ਮੈਂ ਕਾਰਵਾਈ ਕਰ ਦਿੰਦਾ। ਪਿੱਛੇ ਆ ਯਾਰ। ਜਿਹੜੇ ਤੁਹਾਡਾ ਮੁਲਾਜ਼ਮ ਨੇ, ਉਹਨੇ ਦਾਰੂ ਪੀਤੀ ਹੋਈ ਹੈ ਉਹਨਾਂ ਦੇ ਜੀ, ਉਹਨਾਂ ਨੇ ਹਾਂਜੀ, ਪੀਤੀ ਹੋਈ।
ਦਾਰੂ ਵੀ ਮੰਨ ਲਾ। ਬਣਦਾ ਮੈਡੀਕਲ ਹੀ ਹੈ।
ਨਹੀਂ ਨਹੀਂ, ਉਹਨਾਂ ਨੇ ਵੀ ਪੀਤੀ, ਉਹ ਸਾਹਮਣੇ ਉਹਨਾਂ ਨੇ ਵੀ ਪੀਤੀ ਹੋਈ ਹੈ ਜੀ। ਉਹ ਸਾਹਮਣੇ ਉਹਨਾਂ ਨੇ ਵੀ ਪੀਤੀ ਹੋਈ ਹੈ ਜੀ। ਇਹ ਤਾਂ ਮੈਂ ਹਾਂ ਇੱਕ ਵਾਰੀ, ਬਾਕੀ ਤੁਸੀਂ ਤਾਂ
ਬੇਨਤੀ ਸਰ, ਬੇਨਤੀ ਸਰ।
ਬੰਦੇ ਬਚ ਗਿਆ, ਜੋ ਕਾਰਵਾਈ ਤੁਸੀਂ ਕਹੋਗੇ ਮੈਂ ਕਰ ਦੇਣੀ।
ਸਰ ਜੀ, ਬੇਨਤੀ ਸੁਣਨੀ ਆ, ਇੱਧਰ ਆ।